Dr Ambedkar ਦੀ ਅੰਮ੍ਰਿਤਸਰ ਦੇ ਅੰਦਰ ਮੂਰਤੀ ਦੇ ਨਾਲ ਜੋ ਭੰਨ ਤੋੜ ਕੀਤੀ ਗਈ, ਕਿਉਂ ਪੰਜਾਬ ਦੇ ਅੰਦਰ ਇਸ ਗੱਲ ਨੂੰ ਲੈ ਕੇ ਵਿਵਾਦ ਹੋ ਰਿਹਾ?
ਜੋ ਪੂਰਾ ਘਟਨਾਕ੍ਰਮ ਜੇ ਵਾਚੀਏ ਤਾਂ ਇਸ ਤਰ੍ਹਾਂ ਦੀ ਸਾਜ਼ਿਸ਼ ਜਾਪਦੀ ਹੈ ਕਿ ਪੰਜਾਬ 'ਚ ਅੱਗ ਲਾਉਣ ਦੀ ਇਹ ਭਾਵਨਾ ਨਾਲ ਇਹ ਕੰਮ ਕੀਤਾ ਗਿਆ।
ਇੰਗਲਿਸ਼ ਦਾ ਵਰਡ ਜਿਹੜਾ ਹੈਗਾ ਸੌਰੀ, ਅਗਲਾ ਕਹਿ ਕੇ ਸੌਰੀ ਕਹਿ ਕੇ ਪਾਸੇ ਹੋ ਜਾਂਦਾ। ਮੈਨੂੰ ਲੱਗਦਾ ਇਹ ਵੀ ਹੁਣ ਸ਼ਬਦ ਇਹ ਬਣ ਗਿਆ ਕਿ ਭਾਈ ਤੁਸੀਂ ਮੰਦਬੁੱਧੀ ਕਹਿ ਕੇ ਪੂਰੇ ਚੀਜ਼ ਦੇ ਉੱਤੇ ਮਿੱਟੀ ਪਾ ਦਿਓ।
ਡਾਕਟਰ bhimrao ambedkar ਸਾਹਿਬ ਸਾਰਿਆਂ ਦੇ ਸਾਂਝੇ ਨੇ, ਉਹਨਾਂ ਨੂੰ ਕਿਸੇ ਧਰਮ ਨਾਲ ਜੋੜ ਕੇ ਵੇਖਣਾ ਇਹ ਉਹਨਾਂ ਦਾ ਕੱਦ ਛੋਟਾ ਕਰਨ ਵਾਲੀ ਗੱਲ ਹੈ। ਜਿਹੜੇ ਸਾਜ਼ਿਸ਼ਕਰਤਾ ਨੇ ਇਹ ਸਾਜ਼ਿਸ਼ ਸੋਚ ਸਮਝ ਕੇ ਕੀਤੀ ਸੀ, ਮੈਨੂੰ ਜਾਪਦਾ ਤੁਸੀਂ ਵੀ ਉਸ ਸਾਜ਼ਿਸ਼ ਦਾ ਸ਼ਿਕਾਰ ਹੋ ਗਏ ਹੋ।
26 ਜਨਵਰੀ ਵਾਲੇ ਦਿਨ ਤੋਂ ਹੀ ਇੱਕ ਵਿਵਾਦ ਜਿਹੜਾ ਪੰਜਾਬ ਦੇ ਵਿੱਚ ਨਹੀਂ ਸਗੋਂ ਪੂਰੇ ਭਾਰਤ ਦੇ ਅੰਦਰ ਛਿੜਿਆ ਹੋਇਆ। dr Ambedkar ਦੀ ਅੰਮ੍ਰਿਤਸਰ ਦੇ ਅੰਦਰ ਮੂਰਤੀ ਦੇ ਨਾਲ ਜੋ ਭੰਨ ਤੋੜ ਕੀਤੀ ਗਈ, ਕੁਝ ਲੋਕ ਬੇਅਦਬੀ ਮੰਨਦੇ ਨੇ ਇਸ ਨੂੰ, ਕੁਝ ਭੰਨ ਤੋੜ ਮੰਨਦੇ ਨੇ, ਆਪੋ ਆਪਣੇ ਪੁਆਇੰਟ ਆਫ View ਨੇ। ਪਰ ਇਹ ਵਿਵਾਦ ਮੁੱਕ ਜਾਣਾ ਚਾਹੀਦਾ ਸੀ ਕਿਉਂਕਿ ਭੰਨ ਤੋੜ ਕਰਨ ਵਾਲਾ ਵੀ ਗ੍ਰਿਫਤਾਰ ਹੋ ਗਿਆ, FIR ਤੱਕ ਦਰਜ ਹੋ ਗਈ, ਪਰ ਫਿਰ ਵੀ ਕਿਉਂ ਪੰਜਾਬ ਦੇ ਅੰਦਰ ਇਸ ਗੱਲ ਨੂੰ ਲੈ ਕੇ ਵਿਵਾਦ ਹੋ ਰਿਹਾ? ਸ਼ਹਿਰ ਬੰਦ ਹੋ ਰਹੇ ਨੇ, ਲਗਾਤਾਰ ਰੋਡ ਜਾਮ ਕੀਤੇ ਜਾ ਰਹੇ ਨੇ। ਕੀ ਇਸ ਮਾਮਲੇ ਦੇ ਅੰਦਰ ਸਰਕਾਰ ਦੇ ਵੱਲੋਂ ਕੋਈ ਜਿਹੜੀ ਕਾਰਵਾਈ ਕੀਤੀ ਗਈ ਆ ਉਹ ਸਹੀ ਨਹੀਂ ਹੋਈ, ਜਾਂ ਜਿਹੜੀ FIR ਦਰਜ ਹੋਈ ਆ, ਜਾਂ ਜੋ ਮੰਗ ਰੱਖੀ ਜਾ ਰਹੀ ਹੈ ਕਿ NSA ਦੇ ਤਹਿਤ ਉਸ ਮੁਜਰਮ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ ਜਿਸ ਸ਼ਖਸ ਦੇ ਵੱਲੋਂ ਬਾਬਾ ਸਾਹਿਬ ਦੀ ਮੂਰਤੀ ਦੀ ਤੋੜ ਭੰਨ ਕੀਤੀ ਗਈ ਆ? ਇਸ ਦੇ ਉੱਤੇ ਗੱਲਬਾਤ ਕਰਾਂਗੇ। ਸਾਡੇ ਨਾਲ ਐਡਵੋਕੇਟ ਪ੍ਰਭਜੀਤਪਾਲ ਸਿੰਘ ਪਟਿਆਲਾ ਤੋਂ ਮੌਜੂਦ ਨੇ। ਸਵਾਗਤ ਕਰਦੇ ਹਾਂ ਸਰ, ਬਹੁਤ ਬਹੁਤ ਸਵਾਗਤ ਹੈ SMTV network ਤੇ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਵਧੀਆ ਜੀ।
ਠੀਕ ਹੋ ਜੀ? ਅੱਛਾ, ਅਸੀਂ ਕਾਨੂੰਨੀ ਤੌਰ ਦੇ ਉੱਤੇ ਜਾਣਨਾ ਚਾਹੁੰਦੇ ਹਾਂ, ਇਹ ਮੁੱਦਾ ਕਿਉਂ ਲੰਬਾ ਚੱਲ ਰਿਹਾ ਹੈਗਾ? ਅੱਜ NSA ਦੀ ਮੰਗ ਹੋ ਰਹੀ ਆ, ਲੋਕ ਹਲੇ ਵੀ ਵਿਰੋਧ ਕਰ ਰਹੇ ਨੇ। ਹਾਲਾਂਕਿ ਮੈਨੂੰ ਲੱਗਦਾ ਕਿ ਜਿਸ ਵਿਅਕਤੀ ਨੇ ਜੁਰਮ ਕੀਤਾ ਉਹਦੇ ਉੱਤੇ ਕਾਰਵਾਈ ਹੋ ਚੁੱਕੀ ਆ, ਗ੍ਰਿਫਤਾਰੀ ਪੈ ਚੁੱਕੀ ਆ, FIR ਸਰਕਾਰ ਨੇ ਦਰਜ ਕਰਾ ਦਿੱਤੀ ਆ ਪੁਲਿਸ ਪ੍ਰਸ਼ਾਸਨ ਦੇ ਵੱਲੋਂ, ਤੇ ਫਿਰ ਵੀ ਇਸ ਮੁੱਦੇ ਨੂੰ ਕਿਉਂ ਖਿੱਚਿਆ ਜਾ ਰਿਹਾ? ਕੀ ਇਹ ਇੱਕ ਰਾਜਸੀ ਆ ਜੀ, ਰਾਜਨੀਤਿਕ ਹੋ ਰਹੀ ਹੈ, ਇਹਦੇ ਉੱਤੇ ਰਾਜਨੀਤੀ ਖੇਡੀ ਜਾ ਰਹੀ ਹੈ ਕਿ ਸਰਕਾਰ ਨੂੰ ਬਦਨਾਮ ਕੀਤਾ ਜਾਵੇ, ਜਾਂ ਫਿਰ ਇਸ ਦੇ ਪਿੱਛੇ ਸਰਕਾਰ ਦੇ ਹਜੇ ਵੀ ਕੋਈ ਲੂਪਹੋਲ ਹੈਗੇ ਆ ਕਿ ਜਿਸ ਕਰਕੇ ਜਿਹੜੇ ਲੋਕਾਂ ਦੇ ਮਨਾਂ ਦੇ ਅੰਦਰ ਦਿਨ ਪ੍ਰਤੀ ਦਿਨ ਗੁੱਸਾ ਇਹ ਵੱਧਦਾ ਜਾ ਰਿਹਾ?
ਦੇਖੋ, ਪਹਿਲਾਂ ਤਾਂ ਘਟਨਾ ਬਹੁਤ ਨਿੰਦਨਯੋਗ ਤੇ ਮੰਦਭਾਗੀ ਹੈ ਔਰ ਕਿਤੇ ਨਾ ਕਿਤੇ ਸਾਜ਼ਿਸ਼ ਦੇ ਤੌਰ 'ਤੇ ਇਹ ਪੰਜਾਬ ਨੂੰ ਬਖੇਰਨ ਵਾਲੀ ਔਰ ਪੰਜਾਬ ਲਈ ਦੇ ਖਤਰੇ ਲਈ ਵੀ ਘੰਟੀ ਜਾਪਦੀ ਹੈ, ਕਿਉਂਕਿ ਇਹ ਜੋ ਪੂਰਾ ਘਟਨਾਕ੍ਰਮ ਜੇ ਵਾਚੀਏ ਤਾਂ ਇਸ ਤਰ੍ਹਾਂ ਦੀ ਸਾਜ਼ਿਸ਼ ਜਾਪਦੀ ਹੈ ਕਿ ਪੰਜਾਬ 'ਚ ਅੱਗ ਲਾਉਣ ਦੀ ਇਹ ਭਾਵਨਾ ਨਾਲ ਇਹ ਕੰਮ ਕੀਤਾ ਗਿਆ।
ਜੀ।
ਕਿਉਂਕਿ ਸਭ ਤੋਂ ਵੱਡੀ ਗੱਲ ਕਿ ਇਹ 26 ਜਨਵਰੀ ਨੂੰ ਹੀ ਇਹ ਦਿਨ ਲਿਆ ਗਿਆ ਵੀ ਉਸ ਦਿਨ ਇਹ ਕੰਮ ਕੀਤਾ ਗਿਆ ਔਰ ਕੀਤਾ ਵੀ ਸਾਡੇ ਧਾਰਮਿਕ ਸਥਾਨ ਦੇ ਬਿਲਕੁਲ ਸਾਹਮਣੇ ਕੀਤਾ ਗਿਆ।
ਇਹ ਗੱਲ ਵਾਚਣ ਵਾਲੀ ਹੈ ਵੀ ਉਹ ਉਸ ਦੇ ਉੱਪਰ ਪੁਲਿਸ ਨੇ ਕਾਰਵਾਈ ਕੀ ਕੀਤੀ।
ਹੂੰ
ਇਹ ਸਾਨੂੰ ਸਾਰੇ ਪੰਜਾਬ ਨੂੰ, ਸਾਰੇ ਦੇਸ਼ ਨੂੰ ਸਮਝਣ ਦੀ ਗੱਲ ਹੈ, ਕਿਉਂਕਿ ਜਿਸ ਸਮਾਜ ਦੇ ਆਗੂ ਇਹ ਅਗਵਾਈ ਕਰ ਰਹੇ ਨੇ, ਉਹਨਾਂ ਦੇ ਜਦੋਂ ਤੁਰੰਤ ਐਕਸ਼ਨ 'ਚ ਹੋਇਆ, ਉਹ ਬੰਦਾ ਗ੍ਰਿਫਤਾਰ ਵੀ ਕੀਤਾ ਗਿਆ। ਜਿਹੜੇ ਮੌਕੇ ਦੇ ਗਵਾਹ ਨੇ, ਉਹ ਗਵਾਹਾਂ ਦੇ ਬਿਆਨ ਵੀ ਕਲਮਬੰਦ ਕੀਤੇ ਪੁਲਿਸ ਨੇ। FIR ਦੇਖੋ, ਜਿਹੜੀ FIR ਦੀ ਗੱਲ ਹੈ, ਮੇਰੇ ਹੱਥ ਦੇ ਵਿੱਚ FIR ਹੈ।
ਹੂੰ
ਇਹ FIR ਦੇ ਵਿੱਚ ਜੋ ਵੀ ਉੱਥੇ ਘਟਨਾਕ੍ਰਮ ਹੋਇਆ, ਇੱਕ ਤਾਂ ਅੱਗਜਣੀ ਦਾ ਘਟਨਾਕ੍ਰਮ ਹੋਇਆ, ਇੱਕ ਬੁੱਤ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ, ਜੋ ਵੀ ਇਹ ਬੇਅਦਬੀ ਕੀਤੀ ਗਈ, ਉਹਦੇ ਸਬੰਧ ਦੇ ਵਿੱਚ ਜਿਹੜੀ ਪੁਲਿਸ ਨੇ ਕਾਨੂੰਨੀ ਕਾਰਵਾਈ ਕੀਤੀ ਹੈ ਮੁੱਢਲੀ ਜਾਂਚ ਦੇ ਥਰੂ, ਜਿਹੜੀ ਫਸਟ ਇਨਫੋਰਮੇਸ਼ਨ ਰਿਪੋਰਟ ਜਿਹਨੂੰ ਕਹਿੰਦੇ FIR ਅਸੀਂ, ਉਹਨੂੰ ਵਾਚਣ 'ਤੇ ਪਤਾ ਲੱਗਦਾ ਵੀ ਰਿਪੋਰਟ ਬਿਲਕੁਲ ਜਾਇਜ਼ ਹੈ ਅਤੇ ਪੁਲਿਸ ਨੇ ਜੋ ਇਨਕੁਆਇਰੀ ਕੀਤੀ ਹੈ ਬਿਲਕੁਲ ਸਹੀ, ਉਸ ਦੇ ਰਿਪੋਰਟ ਜੋ FIR ਕੀਤੀ ਬਿਲਕੁਲ ਸਹੀ ਕੀਤੀ ਹੈ। ਹੁਣ ਜਿਹੜੀ ਗੱਲ ਤੁਸੀਂ ਕੀਤੀ ਵੀ ਰਾਜਨੀਤਿਕ, ਜਿਸ ਹਿਸਾਬ ਨਾਲ ਇਸ ਮੁੱਦੇ ਨੂੰ ਉਭਾਰਿਆ ਜਾ ਰਿਹਾ, ਮਾਨਯੋਗ ਡਾਕਟਰ bhimrao ambedkar ਸਾਹਿਬ ਦੀ ਜੋ ਪ੍ਰਤਿਮਾ ਨੂੰ ਤੋੜਨ ਦੇ ਮੁੱਦੇ ਨੂੰ ਪੰਜਾਬ ਲੈਵਲ 'ਤੇ ਔਰ ਦੇਸ਼ ਭਰ ਦੇ ਲੈਵਲ ਦੇ ਵਿੱਚ ਉਭਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸਮਾਜ ਨੂੰ ਬਖੇਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹੂੰ
ਮੈਂ ਇੱਕ ਗੱਲ ਉਹ ਸਮਾਜ ਦੇ ਆਗੂਆਂ ਨੂੰ ਕਹਾਂਗਾ ਵੀ ਪਹਿਲੀ ਗੱਲ ਤਾਂ ਡਾਕਟਰ bhimrao ambedkar ਸਾਹਿਬ ਸਾਰਿਆਂ ਦੇ ਸਾਂਝੇ, ਉਹਨਾਂ ਨੂੰ ਕਿਸੇ ਧਰਮ ਨਾਲ ਜੋੜ ਕੇ ਵੇਖਣਾ ਇਹ ਉਹਨਾਂ ਦਾ ਕੱਦ ਛੋਟਾ ਕਰਨ ਵਾਲੀ ਗੱਲ ਹੈ।
ਹੂੰ
ਡਾਕਟਰ bhimrao ambedkar ਸਾਹਿਬ ਭਾਰਤ ਰਤਨ ਅਵਾਰਡ ਨਾਲ ਸਨਮਾਨਿਤ ਸੀ ਔਰ ਉਹਨਾਂ ਦਾ ਉਹ ਸੰਵਿਧਾਨਿਕ ਸਾਨੂੰ ਢਾਂਚਾ ਦਿੱਤਾ ਜਿਹਦੇ ਤਹਿਤ ਅਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਪੂਰਾ ਦੇਸ਼ ਕੰਮ ਕਰਦਾ। ਡਾਕਟਰ bhimrao ambedkar ਜੀ ਦਾ ਕਹਿਣਾ ਸੀ ਕਿ ਮੈਂ ਉਸ ਧਰਮ ਨੂੰ ਮੰਨਦਾ ਜਿਹੜਾ ਸੁਤੰਤਰਤਾ, ਸਮਾਨਤਾ ਅਤੇ ਭਾਈਚਾਰਕ ਦੀ ਸਾਂਝ ਨੂੰ ਪਹਿਲ ਦਿੰਦਾ ਹੋਵੇ, ਮੈਂ ਉਸ ਧਰਮ ਨੂੰ ਮੰਨਦਾ। ਸੋ ਉਹਨਾਂ ਨੂੰ ਕਿਸੇ ਇੱਕ ਜਾਤੀ ਧਰਮ ਨਾਲ ਜੋੜ ਕੇ ਨਹੀਂ ਵੇਖਿਆ ਜਾਣਾ ਚਾਹੀਦਾ, ਪਹਿਲੀ ਗੱਲ ਤਾਂ।
ਹੂੰ
ਹੁਣ ਜਿਹੜੀ ਸਾਜ਼ਿਸ਼ ਦੀ ਗੱਲ ਹੈ ਬਈ ਇੱਕ ਤਾਂ ਇਹ ਕਿਹਾ ਜਾ ਰਿਹਾ ਵੀ ਉਹ ਮੰਦਬੁੱਧੀ ਸੀ,
ਹੂੰ
ਜਿਹੜਾ ਕਿ ਪੰਜਾਬ ਦੇ ਵਿੱਚ ਜਦੋਂ ਵੀ ਕਿਤੇ ਬੇਅਦਬੀ ਹੁੰਦੀ ਹੈ, ਲਗਾਤਾਰ ਹੀ ਬੇਅਦਬੀਆਂ ਦਾ ਦੌਰ ਰਿਹਾ ਪਿੱਛੇ ਜੇ, ਔਰ ਜਦੋਂ ਇਹ ਵੀ ਬੇਅਦਬੀ ਹੁੰਦੀ ਹੈ ਇਹ ਕਿਹਾ ਜਾਂਦਾ ਵੀ ਇਹ ਮੰਦਬੁੱਧੀ ਸੀ।
ਬਿਲਕੁਲ, ਇਹ ਤਾਂ ਕਾਮਨ ਗੱਲ ਬਣ ਚੁੱਕੀ ਹੈ ਵਕੀਲ ਸਾਹਿਬ, ਕੁਝ ਵੀ ਹੁੰਦਾ ਪ੍ਰਸ਼ਾਸਨ ਜਾਂ ਜਿਹੜੇ ਉਹਦੇ ਪਰਿਵਾਰ ਵਾਲੇ ਵੀ ਇਹੀ ਗੱਲ ਕਹਿ ਦਿੰਦੇ ਆ ਕਿ ਜੀ ਇਹ ਤਾਂ ਦਿਮਾਗੀ ਸੰਤੁਲਨ ਇਹਦਾ ਠੀਕ ਨਹੀਂ ਸੀ, ਇਹ ਮੰਦਬੁੱਧੀ ਹੈ ਜੀ, ਪਾਗਲ ਸੀਗਾ, ਜਾਣੇ ਅਣਜਾਣੇ ਦੇ ਵਿੱਚ ਹੋ ਗਿਆ ਜੀ, ਜਾਣ ਬੁੱਝ ਕੇ ਨਹੀਂ ਕੀਤਾ। ਇਹ ਕੀ ਲੁਕਾਉਣ ਵਾਸਤੇ ਹੋ ਰਿਹਾ? ਇਹ ਸਿਰਫ ਜਿਵੇਂ ਇੱਕ ਕਿਹਾ ਜਾਂਦਾ ਕਿ ਸੌਰੀ ਦਾ ਇੱਕ ਵਰਡ, ਇੰਗਲਿਸ਼ ਦਾ ਵਰਡ ਜਿਹੜਾ ਹੈਗਾ ਸੌਰੀ, ਅਗਲਾ ਕਹਿ ਕੇ ਸੌਰੀ ਕਹਿ ਕੇ ਪਾਸੇ ਹੋ ਜਾਂਦਾ। ਮੈਨੂੰ ਲੱਗਦਾ ਇਹ ਵੀ ਹੁਣ ਸ਼ਬਦ ਇਹ ਬਣ ਗਿਆ ਕਿ ਭਾਈ ਤੁਸੀਂ ਮੰਦਬੁੱਧੀ ਕਹਿ ਕੇ ਪੂਰੇ ਚੀਜ਼ ਦੇ ਉੱਤੇ ਮਿੱਟੀ ਪਾ ਦਿਓ।
ਦੇਖੋ, ਇਹਦੇ 'ਚ ਵਾਚਣ ਵਾਲੀ ਗੱਲ ਹੈ ਵੀ ਜੇ ਉਹ ਮੰਦਬੁੱਧੀ ਹੈ ਤਾਂ ਉਹਦੇ ਘਰਦਿਆਂ ਦੀ ਵਰਡਿੰਗ ਹੈ ਵੀ 2 ਸਾਲ ਇਹ ਦੁਬਈ 'ਚ ਲਾ ਕੇ ਆਇਆ, 3 ਸਾਲ, ਔਰ ਮੰਦਬੁੱਧੀ ਬੰਦਾ 3 ਸਾਲ ਦੁਬਈ ਨਹੀਂ ਲਾ ਕੇ ਆਏਗਾ।
ਹੂੰ 3 ਸਾਲ ਜੀ। ਹੂੰ
ਫਿਰ ਉਹਨੂੰ ਦਿਖਾਇਆ ਜਾ ਰਿਹਾ ਵੀ ਇਹ ਮੋਨਾ ਸੀ, ਸਾਨੂੰ ਤਾਂ ਆਏ ਦਾ ਪਤਾ ਨਹੀਂ, ਉਹ ਸਰਦਾਰ ਕਿਹੜੇ ਵੇਲੇ ਸਜਿਆ ਸਾਨੂੰ ਉਹ ਪਤਾ ਨਹੀਂ।
ਹੂੰ ਹੂੰ
ਸਭ ਤੋਂ ਵੱਡੀ ਗੱਲ ਵੀ ਉੱਥੇ ਸੰਵਿਧਾਨ ਦੀ ਕਿਤਾਬ ਬਣੀ ਹੋਈ ਹੈ, ਉਸ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ। ਉਹ ਤੇਲ ਕਿੱਥੋਂ ਆਇਆ, ਉਹ ਮਾਚਿਸ ਕਿੱਥੋਂ ਆਈ? ਮੂਰਤੀ ਨੂੰ ਤੋੜਨ ਲਈ, ਖੰਡਿਤ ਕਰਨ ਲਈ ਤੁਸੀਂ ਐਡੀ ਵੱਡੀ ਪੌੜੀ ਲਿਆਂਦੀ, ਘੱਟੋ ਘੱਟ ਹਥੌੜਾ ਤਾਂ ਤੁਸੀਂ ਆਪ ਲੈ ਕੇ ਆਏ ਹੋ ਕਿਤੋਂ ਤੋੜਨ ਲਈ।
ਹੂੰ
ਸੋ ਇੱਕ ਮੰਦਬੁੱਧੀ ਬੰਦਾ ਇਸ ਤਰ੍ਹਾਂ ਵਿਚਾਰ ਕਿਵੇਂ ਇਕੱਠੇ ਕਰ ਸਕਦਾ ਵੀ ਮੈਂ ਆਹ ਸਾਰਾ ਕੁਛ ਹੀ ਲਿਆਵਾਂ? ਸੋ ਕਿ ਇਸ ਬਹੁਤ ਵੱਡੀ ਸਾਜ਼ਿਸ਼ ਦੇ ਤਹਿਤ ਹੋਇਆ। ਬਿਲਕੁਲ ਇਹਦੀ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ। ਮੁੱਢਲੀ ਜਾਂਚ ਤੇ ਪੁਲਿਸ ਆਪਣਾ ਕੰਮ ਕਰ ਰਹੀ ਹੈ, ਸਰਕਾਰ ਵੀ ਆਪਣਾ ਪੱਖ ਸਾਫ਼ ਦਿਖਾਈ ਦੇ ਰਹੀ ਹੈ ਵੀ ਉਹ ਜਾਂਚ ਵੱਲ ਜਾਣਾ ਚਾਹੁੰਦੇ ਨੇ। ਜਿਹੜੀ ਵੱਡੀ ਗੱਲ ਹੈ ਵੀ ਤੁਸੀਂ ਜਿਹੜੇ ਸਮਾਜ ਦੇ ਆਗੂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਉਹਨਾਂ ਨੂੰ, ਉਹ ਤੁਸੀਂ ਇਹਨੂੰ ਇਹ 'ਤੇ ਰਾਜਨੀਤੀ ਨਾ ਕਰੋ, ਕਿਉਂਕਿ ਬਾਬਾ bhimrao ambedkar ਜੀ ਦੇ ਨਾਲ ਪੂਰਾ ਦੇਸ਼ ਖੜ੍ਹਾ, ਪੂਰਾ ਪੰਜਾਬ ਖੜ੍ਹਾ, ਤੁਸੀਂ ਵੀ ਖੜ੍ਹੇ ਹੋ, ਮੈਂ ਵੀ ਖੜ੍ਹਾ, ਕਿਉਂਕਿ ਅਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਹੀ ਕੰਮ ਹੀ ਉਹਨਾਂ ਦੇ ਸੰਵਿਧਾਨ ਦੇ ਥੱਲੇ ਕਰ ਰਹੇ ਹਾਂ ਅਤੇ ਅਸੀਂ ਹਰ ਪੱਖੋਂ ਉਹਨਾਂ ਦੇ ਨਾਲ ਆ।
ਹੂੰ ਬਿਲਕੁਲ।
ਪਰ ਕਿਤੇ ਨਾ ਕਿਤੇ ਜਿਹੜੇ ਸਾਜ਼ਿਸ਼ਕਰਤਾ ਨੇ ਇਹ ਸਾਜ਼ਿਸ਼ ਸੋਚ ਸਮਝ ਕੇ ਕੀਤੀ ਸੀ, ਮੈਨੂੰ ਜਾਪਦਾ ਤੁਸੀਂ ਵੀ ਉਸ ਸਾਜ਼ਿਸ਼ ਦਾ ਸ਼ਿਕਾਰ ਹੋ ਗਏ ਹੋ। ਜਿਹੜੇ
ਨਹੀਂ, ਪਰ ਫਿਰ ਵਕੀਲ ਸਾਹਿਬ, ਜਿਹੜੇ ਇੰਨੇ ਲੋਕ ਅੱਜ ਸੜਕਾਂ ਦੇ ਉੱਤੇ ਉਤਰੇ ਬੈਠੇ ਆ, ਸ਼ਹਿਰ ਬੰਦ ਕਰੀ ਬੈਠੇ ਆ, ਕਿ ਉਹ ਲੋਕ ਪਾਗਲ ਤਾਂ ਹੋ ਨਹੀਂ ਸਕਦੇਗੇ? ਕੁਛ ਨਾ ਕੁਛ ਤਾਂ ਉਹਨਾਂ ਨੂੰ ਲੱਗਦਾ ਹੋਊਗਾ ਨਾ। ਹੁਣ ਉਹ ਲੋਕ ਕਹਿ ਰਹੇ ਕਿ NSA ਲੱਗਣਾ ਚਾਹੀਦਾ ਸੀਗਾ, ਕਿਤੇ ਤਾਂ ਉਹਨਾਂ ਨੂੰ ਲੱਗਦਾ ਹੋਊਗਾ ਕਿ ਇਹ ਕਾਰਵਾਈ ਠੀਕ ਨਹੀਂ ਹੋਈ, ਵੀ ਭਾਈ NSA ਲਾਓ ਤਾਂ ਜਾ ਕੇ ਸੰਤੁਸ਼ਟੀ ਮਿਲੂਗੀ।
ਦੇਖੋ, ਮੁੱਢਲੀ ਜਾਂਚ ਤੋਂ ਜੋ ਸਾਹਮਣੇ ਆਇਆ, ਜੋ ਤੁਸੀਂ ਉੱਥੇ ਦੇਖਿਆ, ਜੋ ਪੁਲਿਸ ਨੇ ਦੇਖਿਆ, ਤੁਹਾਡੇ ਗਵਾਹਾਂ ਨੇ ਦੇਖਿਆ, ਜੋ ਸਮਾਜ ਨੇ ਦੇਖਿਆ, ਜੋ ਅਸੀਂ ਦੇਖਿਆ, ਉੱਥੇ ਅਗਜਣੀ ਦੀ ਘਟਨਾ ਹੋਈ, ਬੁੱਤ ਨੂੰ ਖੰਡਿਤ ਕਰਨ ਦੀ ਘਟਨਾ ਹੋਈ, ਲੋਕਾਂ ਦੀਆਂ ਧਾਰਮਿਕ ਭਾਵਨਾ ਨੂੰ ਠੇਸ ਪਹੁੰਚੀ।
ਹੂੰ ਜੀ।
ਉਹਦੇ ਤਹਿਤ ਜੋ ਪਰਚਾ ਦਰਜ ਹੋਇਆ ਉਹਦੇ 'ਚ ਉਮਰ ਕੈਦ ਦੀ ਸਜ਼ਾ ਹੈ, 10 ਸਾਲ ਤੋਂ ਲੈ ਕੇ ਉਮਰ ਕੈਦ ਤੱਕ ਦੀ ਸਜ਼ਾ ਹੈ। ਹੁਣ ਜਿਹੜੀ ਗੱਲ NSA ਦੀ ਹੈ, NSA ਲੱਗਦਾ ਕਦੋਂ ਹੈ? NSA ਉਦੋਂ ਲੱਗਦਾ ਜਦੋਂ ਦੇਸ਼ ਨੂੰ ਬਹੁਤ ਵੱਡਾ ਖਤਰਾ ਹੋ ਗਿਆ ਹੋਵੇ ਕਿਸੇ ਬੰਦੇ ਤੋਂ, ਔਰ ਉਸ ਨਾਲ ਪੂਰੇ ਦੇਸ਼ 'ਚ ਹੰਗਾਮਾ ਹੋ ਰਿਹਾ ਹੋਵੇ। ਜਦੋਂ ਦੇਸ਼ ਨੂੰ ਖਤਰਾ ਹੋਵੇ ਫਿਰ ਇਹ ਦਫਾ ਲੱਗਦੀ ਹੈ। ਪਰ ਇਹ ਮੁੱਢਲੀ ਜਾਂਚ ਦਾ ਵਿਸ਼ਾ ਹੈ, ਜਦੋਂ ਜਾਂਚ ਹੋਏਗੀ ਉਦੋਂ ਪਤਾ ਲੱਗੇਗਾ ਵੀ ਕੀ ਇਹਦੇ ਪਿੱਛੇ ਕੋਈ ਵਿਦੇਸ਼ੀ ਤਾਕਤ ਹੈ ਜਾਂ ਕਿਸੇ ਗੁਆਂਢੀ ਸੂਬੇ ਦਾ ਹੱਥ ਹੈ, ਫਿਰ ਉੱਤੇ NSA ਵੀ ਲੱਗ ਜੇਗੀ। ਪਰ ਅੱਜ ਦੀ ਡੇਟ 'ਚ ਤਾਂ ਪੁਲਿਸ ਨੇ ਪੂਰੀ ਪਹਿਰਾ ਦਿੰਦੇ ਹੋਏ ਜੋ FIR ਕੀਤੀ ਹੈ ਉਹਨੂੰ ਮੰਨਣਾ ਚਾਹੀਦਾ। ਮੈਂ ਬੇਨਤੀ ਕਰਾਂਗਾ ਸਮਾਜ ਦੇ ਆਗੂਆਂ ਨੂੰ ਵੀ ਤੁਸੀਂ ਇਸ ਤਰ੍ਹਾਂ ਧਰਨੇ ਲਾ ਕੇ ਇਹਦੇ 'ਚ ਪੰਜਾਬ ਦਾ ਕੀ ਕਸੂਰ ਹੈ, ਪੰਜਾਬ ਦੇ ਲੋਕਾਂ ਦਾ ਕੀ ਕਸੂਰ ਹੈ? ਪੰਜਾਬ ਦੇ ਲੋਕ ਤਾਂ ਤੁਹਾਡੇ ਨਾਲ ਨੇ, ਅਸੀਂ ਸਾਰੇ ਤੁਹਾਡੇ ਨਾਲ ਆ।
ਹੂੰ
ਜੇ ਪੁਲਿਸ ਇਨਕੁਆਰੀ ਸਹੀ ਨਹੀਂ ਕਰਦੀ, ਜੇ ਪੁਲਿਸ ਪਰਚਾ ਨਾ ਦਰਜ ਕਰਦੀ, ਤਾਂ ਅਸੀਂ ਸਾਰੇ ਤੁਹਾਡੇ ਨਾਲ ਧਰਨੇ 'ਤੇ ਬੈਠਣ ਨੂੰ ਤਿਆਰ ਆ। ਇਹਦੇ ਪਿਛਲੀ ਸਾਜ਼ਿਸ਼ ਨੂੰ ਸਮਝੋ। ਹੁਣ ਪਿੱਛੇ ਜੇ ਹੈਦਰਾਬਾਦ ਦੀ ਸ਼ਾਇਦ ਘਟਨਾ ਸੀ, ਜਿੱਥੇ ਇੱਕ ਵਿਅਕਤੀ, ਇੱਕੋ ਵਿਅਕਤੀ ਸੀ ਜਿਹੜਾ ਗਾਂ ਦੀ ਲੱਤ ਮੰਦਰ 'ਚ ਸੁੱਟ ਆਉਂਦਾ ਸੀ ਅਤੇ ਉੱਧਰੋਂ ਸੂਰ ਦਾ ਮੀਟ ਮਸਜਿਦ 'ਚ ਸੁੱਟ ਆਉਂਦਾ ਸੀ। ਬਹੁਤ ਦਿਨ ਇਹ ਘਟਨਾਕ੍ਰਮ ਚੱਲਦਾ ਰਿਹਾ, ਪਰ ਉਹ ਇੱਕ ਵਿਅਕਤੀ ਦੀ ਸਾਜ਼ਿਸ਼ ਸੀ।
ਜੀ। ਹੂੰ
ਲੱਗਦਾ ਤਾਂ ਸੀ ਪਤਾ ਨਹੀਂ ਸਰਕਾਰਾਂ ਕੀ ਕਰ ਰਹੀਆਂ ਨੇ, ਜਾਂ ਇਹ ਮੰਦਰ ਹਿੰਦੂ ਅਤੇ ਸਿੱਖਾਂ ਨੂੰ ਲੜਾਉਣ ਦੀ ਬਹੁਤ ਵੱਡੀ ਘਟਨਾ ਸੀ। ਉਹ ਕਈ ਵਾਰੀ ਮਨਸ਼ਾ ਛੋਟੀ ਹੁੰਦੀ ਹੈ ਅਤੇ ਕਾਂਡ ਵੱਡਾ ਹੋ ਗਿਆ ਹੁੰਦਾ। ਇੱਥੇ ਅਸੀਂ ਜ਼ਰੂਰ ਇਹ ਗੱਲ ਜਾਂਚਣਾ ਚਾਹੁੰਦੇ ਹਾਂ ਵੀ ਇਹ ਕਿਸ ਦੀ ਸਾਜ਼ਿਸ਼ ਦੇ ਤਹਿਤ ਹੋਇਆ। ਹੁਣ ਇਹਦੇ 'ਚ ਸਮਾਜ ਦੇ ਆਗੂਆਂ ਨੂੰ ਵੱਡੀ ਬੇਨਤੀ ਹੈ ਵੀ ਤੁਸੀਂ ਬੁੱਧੀ ਵਰਗ ਜੀਵ ਨੂੰ ਨਾਲ ਲਓ, ਵੱਡੇ ਵਕੀਲਾਂ ਦਾ ਪੈਨਲ ਨਾਲ ਲਓ, ਸਾਰੇ ਤੁਹਾਡੇ ਨਾਲ ਖੜ੍ਹਨ ਨੂੰ ਤਿਆਰ ਆ।
ਤੁਸੀਂ ਪੰਜਾਬ ਪੁਲਿਸ ਤੇ ਤੁਹਾਨੂੰ ਨਹੀਂ ਤਸੱਲੀ, ਤੁਸੀਂ CBI ਦੀ ਜਾਂਚ ਮੰਗੋ, ਤੁਸੀਂ ਜੁਡੀਸ਼ੀਅਲ ਜਾਂਚ ਮੰਗੋ, ਤੁਸੀਂ ਜਾਂਚ ਵੱਲ ਧਿਆਨ ਦਿਓ, ਨਾ ਕਿ ਪੰਜਾਬ ਨੂੰ ਜਾਂ ਦੇਸ਼ ਦੇ ਲੋਕਾਂ ਨੂੰ ਧਰਨਿਆਂ ਰਾਹੀਂ ਗੁੰਮਰਾਹ ਹੋਵੋ ਤੁਸੀਂ, ਕਿਉਂਕਿ ਜਿਹਨੇ ਸਾਜ਼ਿਸ਼ ਕਰਨੀ ਸੀ ਉਹਨੇ ਸਾਜ਼ਿਸ਼ ਕੀਤੀ। ਹੋ ਸਕਦਾ ਖੰਡਿਤ ਕਰਨ ਵਾਲਾ ਮੌਕੇ 'ਤੇ ਮਾਰਿਆ ਵੀ ਜਾ ਸਕਦਾ ਸੀ, ਹੋਰ ਵੱਡੀ ਘਟਨਾ ਹੁੰਦੀ।
ਹੂੰ
ਇਹ ਜਿਹੜੀ ਤੁਸੀਂ ਧਰਨੇ ਲਾ ਰਹੇ ਹੋ ਜਾਂ ਪੰਜਾਬ ਬੰਦ ਕਰ ਰਹੇ ਹੋ, ਮੇਰਾ ਮੰਨਣਾ ਇਹ ਵੀ ਸਾਜ਼ਿਸ਼ਕਰਤਾ ਦੇ ਸਾਜ਼ਿਸ਼ ਦਾ ਸ਼ਿਕਾਰ ਹੋ ਚੁੱਕੇ ਹੋ ਤੁਸੀਂ।
ਹੂੰ
ਤੁਸੀਂ ਜਾਂਚ ਵਾਲੇ ਪਾਸੇ, ਨਿਆਂ ਵਾਲੇ ਪਾਸੇ, ਸੰਵਿਧਾਨ ਦੀ ਰਾਖੀ ਵਾਲੇ ਪਾਸੇ ਘੱਟ ਜਾ ਰਹੇ ਹੋ ਤੇ ਤੁਸੀਂ ਗੁੰਮਰਾਹ ਹੋ ਕੇ ਲੋਕਾਂ ਨੂੰ ਤੰਗ ਕਰਨ ਵਾਲੇ ਪਾਸੇ ਜ਼ਿਆਦਾ ਜਾ ਰਹੇ ਹੋ।
ਅੱਛਾ, ਇਹਦੇ ਵਿੱਚ ਨਾ ਇਹ ਵੀ ਗੱਲ ਇੱਕ ਬਹੁਤ ਮਾਇਨੇ ਹੋ ਰਹੀ ਹੈ, ਕਹਿੰਦੇ ਸਿਕਿਉਰਿਟੀ ਲੂਪਹੋਲ ਹੋਇਆ। 26 ਜਨਵਰੀ ਦਾ ਐਡਾ ਵੱਡਾ ਦਿਨ ਸੀਗਾ, ਹਰ ਵਾਰ ਹਰ ਸਾਲ ਕੁਝ ਨਾ ਕੁਝ ਘਟਨਾਵਾਂ ਘਟਦੀਆਂ ਨੇ, ਅਸੀਂ ਦੇਖਦੇ ਹਾਂ। ਕਈ ਵਾਰ ਝੰਡੇ ਲਹਿਰਾ ਦਿੱਤੇ ਜਾਂਦੇ ਆ ਖਾਲਿਸਤਾਨ ਦੇ, ਕਈ ਵਾਰ ਨਾਅਰੇ ਕੰਧਾਂ ਦੇ ਉੱਤੇ ਲਿਖ ਦਿੱਤੇ ਜਾਂਦੇ ਆ। ਅਜਿਹੀਆਂ ਘਟਨਾਵਾਂ ਹਰ ਵਾਰ ਹੁੰਦੀਆਂ ਨੇ। ਸ਼ਰਾਰਤੀ ਅਨਸਰ ਜਾਂ ਜਿਹੜੀਆਂ ਖੂਫੀਆ ਏਜੰਸੀਆਂ ਜਾਂ ਜਿਹੜੇ ਵਿਦੇਸ਼ੀ ਤਾਕਤਾਂ ਇਹ ਕਰਦੀਆਂ ਨੇ, ਉਹਨਾਂ ਨੂੰ ਲੈ ਕੇ ਸਰਕਾਰ ਦੀ ਜਾਂ ਪ੍ਰਸ਼ਾਸਨ ਦੀ ਤਿਆਰੀ ਕੀ ਆ? ਤੁਹਾਨੂੰ ਲੱਗਦਾ ਕਿ ਸਿਕਿਉਰਿਟੀ ਲੂਪਹੋਲ ਹੋਇਆ? ਕਿਉਂਕਿ ਇੱਕ ਪੁਲਿਸ ਸਟੇਸ਼ਨ ਤੋਂ 100 ਮੀਟਰ ਦੀ ਦੂਰੀ ਦੇ ਉੱਤੇ ਇੱਕ ਵਿਅਕਤੀ ਆ ਕੇ ਪਹਿਲਾਂ ਬੁੱਕ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕਰਦਾ, 2-4 ਮਿੰਟ ਉੱਥੇ ਵੀ ਲੱਗੇ ਹੋਣਗੇ, ਫਿਰ ਉਹ ਪੌੜੀ ਚੜ੍ਹਦਾ ਐਡੀ ਲੰਬੀ, ਉੱਤੇ ਚੜ੍ਹ ਕੇ ਹਥੌੜੇ ਮਾਰਦਾ ਤੇ ਕਿਸੇ ਨੂੰ ਪਤਾ ਵੀ ਨਹੀਂ ਲੱਗਿਆ।
ਦੇਖੋ, ਅਗਰ ਆਪਾਂ ਇਹਨੂੰ 26 ਜਨਵਰੀ ਨਾਲ ਜੋੜ ਕੇ ਦੇਖੀਏ ਤਾਂ ਬਿਲਕੁਲ ਇਹ 'ਚ ਲੂਪਹੋਲ ਜਾਪਦਾ ਹੈ।
ਹੂੰ
ਜਿਸ ਤਰ੍ਹਾਂ ਦਾ ਮਾਹੌਲ ਸਿਰਜਿਆ ਜਾਂਦਾ, ਜਿਸ ਤਰ੍ਹਾਂ ਹਰ 26 ਜਨਵਰੀ 'ਤੇ ਕੋਈ ਨਾ ਕੋਈ ਘਟਨਾ ਵਾਪਰਦੀ ਹੈ, ਜਦੋਂ ਕੋਈ ਦੇਸ਼ ਦੇ ਵਿੱਚ ਇਸ ਤਰ੍ਹਾਂ ਦਾ ਸਮਾਂ ਹੁੰਦਾ, ਉਦੋਂ ਕੋਈ ਨਾ ਕੋਈ ਘਟਨਾ ਕਿਤੇ ਕੀਤੀ ਜਾਂਦੀ ਹੈ।
ਜੀ
ਔਰ ਇਸ ਗੱਲ ਦੀ ਵੀ ਮੈਂ ਕਹਾਂਗਾ ਵੀ ਪੰਜਾਬ ਪੁਲਿਸ ਕਿੱਥੇ ਕਿੱਥੇ ਜਾਵੇ, ਜਦੋਂ ਤੁਸੀਂ ਹਰ ਰਾਜਨੀਤਿਕ ਆਗੂ, ਭਾਵੇਂ ਛੋਟਾ ਹੈ ਭਾਵੇਂ ਵੱਡਾ, ਤੁਸੀਂ ਭਾਵੇਂ ਧਾਰਮਿਕ ਆਗੂ ਨੇ, ਤੁਸੀਂ 10-10 15-15 ਗਨਮੈਨ ਤਾਂ ਉਹਨਾਂ ਨੂੰ ਦੇ ਰੱਖੇ ਨੇ। ਸੋ ਪੁਲਿਸ ਦੀ ਸਿਕਿਉਰਿਟੀ ਬੁੱਤਾਂ ਦੀ ਰਾਖੀ ਕਿਵੇਂ ਕੀਤੀ ਜਾਵੇ? ਹੁਣ ਜੇ ਗੱਲ ਕਰ ਲਈਏ ਬਾਬਾ ਸਾਹਿਬ ਦੀ, ambedkar ਜੀ ਦੇ ਬੁੱਤ ਦੀ, ਤਾਂ ਇਸ ਤੋਂ ਇਲਾਵਾ ਗਾਂਧੀ ਜੀ ਦੇ ਬਹੁਤ ਨੇ ਜਗ੍ਹਾ ਜਗ੍ਹਾ, ਸਾਡੇ ਸ਼ਹੀਦ ਊਧਮ ਸਿੰਘ, ਸ਼ਹੀਦ ਭਗਤ ਸਿੰਘ, ਇਹਨਾਂ ਦੇ ਬੁੱਤ ਬਹੁਤ ਨੇ। ਸਰਕਾਰ ਹਰੇਕ ਜਗ੍ਹਾ ਰਾਖੀ ਨਹੀਂ ਕਰ ਸਕਦੀ, ਕਿਉਂਕਿ ਉਹਦੇ ਵਿੱਚ ਵੱਡਾ ਲੂਪ ਉਹ ਸਾਡੇ ਧਾਰਮਿਕ ਆਗੂਆਂ ਦਾ ਵੀ ਹੈ, ਰਾਜਨੀਤਿਕ ਆਗੂਆਂ ਦਾ ਵੀ ਹੈ ਕਿ ਇੰਨੀ ਫੋਰਸ ਨਾਲ ਨਹੀਂ ਲੈ ਕੇ ਚੱਲਣੀ ਚਾਹੀਦੀ। ਲੋਕਾਂ ਦੀ ਸੁਰੱਖਿਆ ਵੱਲ ਵੱਡਾ ਧਿਆਨ ਦੇਣ ਦੀ ਲੋੜ ਹੈ ਸਾਡੇ ਰਾਜਨੀਤਿਕ ਆਗੂਆਂ ਨੂੰ, ਤਾਂ ਕਿ ਪੰਜਾਬ ਦਾ ਸਟਰਕਚਰ ਸਹੀ ਹੋ ਚੁੱਕੇ। ਅੱਜ ਗੱਲ ਕਰ ਲਈਏ ਅਗਰ ਪੰਜਾਬ ਦੇ ਹੋਰ ਬਹੁਤ ਵੱਡੇ ਮੁੱਦੇ ਨੇ ਜਿਨ੍ਹਾਂ 'ਤੇ ਗੱਲ ਨਹੀਂ ਹੋ ਰਹੀ। ਸਾਡੇ ਖੇਤੀ 'ਤੇ ਗੱਲ ਨਹੀਂ ਹੋ ਰਹੀ, ਐਡੇ ਵੱਡੇ ਅੰਦੋਲਨ ਚੱਲ ਰਹੇ ਨੇ, ਸਾਡੇ ਪਾਣੀਆਂ 'ਤੇ ਗੱਲ ਨਹੀਂ ਹੋ ਰਹੀ, ਸਾਡੇ ਨਸ਼ੇ 'ਤੇ ਗੱਲ ਨਹੀਂ ਹੋ ਰਹੀ।
ਹੂੰ
ਅੱਜ ਸਾਡੀ ਜਵਾਨੀ ਜਹਾਜ਼ਾਂ ਵਿੱਚ ਜਾ ਰਹੀ ਹੈ, ਬਚਪਨ ਮੋਬਾਈਲਾਂ 'ਚ ਗਵਾਚਿਆ ਹੋਇਆ, ਬੁਢਾਪਾ ਲੋਕਾਂ ਦਾ ਬਿਰਧ ਆਸ਼ਰਮਾਂ 'ਚ ਜਾ ਰਿਹਾ। ਹੋਰ ਬਹੁਤ ਮੁੱਦੇ ਨੇ ਜਿਨ੍ਹਾਂ 'ਤੇ ਗੱਲ ਹੋਣ ਵਾਲੀ ਹੈ।
ਸੋ ਲੋਕਾਂ ਨੂੰ ਵੀ ਸੁਹਿਰਦਤਾ ਨਾਲ, ਸੰਜਮ ਨਾਲ ਇਸ ਮੁੱਦੇ 'ਤੇ ਵਿਚਾਰਨਾ ਚਾਹੀਦਾ। ਹੁਣ ਤੁਸੀਂ ਇੱਕ ਗੱਲ ਕਰੋ ਬਈ ਇਹ ਗੱਲ ਤਾਂ ਵਾਚਣ ਤੋਂ ਲੱਗਦਾ, ਉਹਨੂੰ ਦੇਖਣ ਤੋਂ ਜਾਂ ਉਹਦੇ ਪਰਿਵਾਰਕ ਮੈਂਬਰਾਂ ਦੇ ਬਿਆਨ ਤੋਂ ਤਾਂ ਇਹ ਜਾਪਦਾ ਵੀ ਉਹਨੇ ਇਹ ਕੰਮ ਸ਼ੋਹਰਤ ਲਈ ਤਾਂ ਕੀਤਾ ਨਹੀਂ।
ਹੂੰ ਹੂੰ
ਇਹ ਕੰਮ ਜਾਂ ਤਾਂ ਉਹ ਗੁੰਮਰਾਹ ਹੋ ਕੇ ਕਰ ਰਿਹਾ ਅਤੇ ਜਾਂ ਉਹਨੇ ਪੈਸੇ ਲਈ ਕੀਤਾ। ਪਰ ਇਹਦੇ ਪਿੱਛੇ ਸਾਜ਼ਿਸ਼ ਕੀ ਸੀ, ਇਹ ਬਹੁਤ ਵੱਡੀ ਜਾਂਚ ਦਾ ਵਿਸ਼ਾ, ਨਾ ਕਿ ਧਰਨਿਆਂ ਦਾ ਵਿਸ਼ਾ। ਸੋ ਸਾਰੇ ਸਮਾਜ ਦੇ ਆਗੂਆਂ ਨੂੰ ਬੇਨਤੀ ਹੈ ਵੀ ਸਾਰਾ ਦੇਸ਼ ਤੁਹਾਡੇ ਨਾਲ ਹੈ, ਅਸੀਂ ਤੁਹਾਡੇ ਨਾਲ ਆ। ਤੁਸੀਂ ਇਹਨੂੰ ਸਹੀ ਤੇ ਸੁਹਿਰਦਤਾ ਤੇ ਸੰਜਮ ਨਾਲ, ਸਾਰੇ ਧਾਰਮਿਕ ਏਕਤਾ ਦੇ ਨਾਲ ਇਹਨੂੰ ਜਾਂਚ ਦੇ ਵਿਸ਼ਾ ਬਣੇ ਤਾਂ ਕਿ ਛੇਤੀ ਤੋਂ ਛੇਤੀ ਸਾਰੇ ਦੇਸ਼ ਨੂੰ ਨਿਆਂ ਮਿਲ ਸਕੇ। ਕਿਉਂਕਿ ਬਾਬਾ bhimrao ambedkar ਸਾਹਿਬ ਦੀ ਜੋ ਸੰਵਿਧਾਨ ਦੀ ਰਚਨਾਤਮਕ ਸੀ, ਉਸ ਸੰਵਿਧਾਨ ਦੇ ਤਹਿਤ ਹੀ ਅਸੀਂ ਨਿਆਂ ਲੈਣਾ ਔਰ ਬੜੇ ਵੱਡੇ ਸਮਾਜ ਸੁਧਾਰਕ ਵੀ ਸੀ ਉਹ। ਸੋ ਆਪਾਂ ਉਹਨਾਂ ਦੀ ਗੱਲ 'ਤੇ, ਉਹਨਾਂ ਦੀ ਸੋਚ 'ਤੇ ਪਹਿਰਾ ਦਿੰਦੇ ਹੋਏ ਆਪਾਂ ਲੋਕਾਂ ਨੂੰ ਹੈਰਾਨ ਨਾ ਕਰਕੇ ਆਪਾਂ ਜਾਂਚ ਦੇ ਵਿਸ਼ੇ ਵੱਲ ਵਧੀਏ।
ਹੂੰ
ਕਿਤੇ ਬਾਕੀ ਜਿਵੇਂ ਪਹਿਲਾਂ ਦੇਸ਼ ਦੇ ਵਿੱਚ ਬੇਅਦਬੀਆਂ ਹੁੰਦੀਆਂ ਰਹੀਆਂ, ਤੁਸੀਂ ਧਰਨਿਆਂ 'ਚ ਬਿਜ਼ੀ ਹੋ ਜਾਓ ਤਾਂ ਜਾਂਚ ਦਾ ਵਿਸ਼ਾ ਰੁਲ ਜੇ ਅਤੇ ਨਿਆਂ ਕਿਸੇ ਨੂੰ ਵੀ ਨਾ ਮਿਲ ਪਾਵੇ, ਕਿਤੇ ਇਹ ਨਾ ਹੋਵੇ।
ਹੂੰ ਕੁਝ ਲੋਕ ਇਹ ਕਹਿ ਰਹੇ ਨੇ ਦਿੱਲੀ ਦੇ ਵਿੱਚ ਇਲੈਕਸ਼ਨ ਹੋ ਰਹੀ ਆ, ਪਤਾ ਸਭ ਨੂੰ ਪਤਾ, ਨਜ਼ਰਾਂ ਟਿਕੀਆਂ ਹੋਈਆਂ ਨੇ ਉੱਥੇ, BJP versus Aam Aadmi Party ਆ, ਤੇ ਆਮ ਆਦਮੀ ਪਾਰਟੀ ਦਾ ਏਜੰਡਾ ਹੈਗਾ, ਚਾਹੇ ਉਹ ਦਿੱਲੀ ਹੋਵੇ ਚਾਹੇ ਪੂਰੇ ਦੇਸ਼ ਦੇ ਅੰਦਰ, ਉਹ ਬਾਬਾ ਸਾਹਿਬ ਨੂੰ ਹਮੇਸ਼ਾ ਮੂਹਰੇ ਰੱਖ ਕੇ ਉਹਨਾਂ ਨੇ ਚੱਲੇ।
ਬਿਲਕੁਲ।
ਪੰਜਾਬ 'ਚ ਸਰਕਾਰ ਬਣੀ, ਦਫ਼ਤਰਾਂ ਦੇ ਅੰਦਰ ਬਾਬਾ ਸਾਹਿਬ ਦੀਆਂ ਫੋਟੋਆਂ ਲੱਗੀਆਂ, ਭਗਤ ਸਿੰਘ ਦੀਆਂ ਫੋਟੋਆਂ ਲਵਾਈਆਂ। ਜੇਕਰ ਹੁੰਦਾ ਜਿਹੜੀ ਵਿਰੋਧੀ ਤਾਕਤਾਂ ਇਹ ਵੀ ਗੱਲ ਕਹਿ ਰਹੇ ਖਾਸ ਤੌਰ 'ਤੇ ਸਰਕਾਰ ਕਿ ਸਾਨੂੰ ਬਦਨਾਮ ਕਰਨ ਦੀ ਵੀ ਕੋਸ਼ਿਸ਼ ਹੋ ਰਹੀ ਆ, ਕਿਉਂਕਿ ਦੇਖੋ ਇਸ ਨੂੰ ਆਲ ਓਵਰ ਇੰਡੀਆ ਦਾ ਮੁੱਦਾ ਬਣਾਇਆ ਜਾ ਰਿਹਾ, ਪੰਜਾਬ ਸਰਕਾਰ ਨੂੰ ਘੇਰਿਆ ਜਾ ਰਿਹਾ ਹੈਗਾ, ਪੰਜਾਬ ਪ੍ਰਸ਼ਾਸਨ ਨੂੰ ਘੇਰਿਆ ਜਾ ਰਿਹਾ ਕਿ ਜਿਹੜੇ ਬਾਬਾ ਸਾਹਿਬ ਨੂੰ ਮੰਨਣ ਵਾਲੇ ਨੇ ਉਹ ਖੁਦ ਹੀ ਜਦੋਂ ਰਾਖੀ ਨਹੀਂ ਕਰ ਸਕੇ ਤਾਂ ਫਿਰ ਇਹ ਲੋਕਾਂ ਦੀ ਰਾਖੀ ਕੀ ਕਰਨਗੇ।
ਤੁਸੀਂ ਪਹਿਲਾਂ ਵੀ ਇਹ ਗੱਲ 'ਤੇ ਦਰੁਸਤ ਗੱਲ ਕੀਤੀ ਸੀ ਵੀ ਇਹ ਰਾਜਨੀਤੀ ਦੇ ਭੇਟਾ ਤਾਂ ਨਹੀਂ ਚੜ੍ਹ ਰਿਹਾ ਮੁੱਦਾ, ਕਿਤੇ ਇਹ 'ਤੇ ਰਾਜਨੀਤੀ ਤਾਂ ਨਹੀਂ ਕੀਤੀ ਜਾ ਰਹੀ। ਮੈਂ ਤਾਂ ਬੇਨਤੀ ਕਰਾਂਗਾ ਵੀ ਇਹ ਰਾਜਨੀਤੀ ਦਾ ਮੁੱਦਾ ਨਹੀਂ ਹੈਗਾ, ਇਹਦੇ 'ਤੇ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ। ਧਰਮ ਦੇ ਨਾਮ 'ਤੇ ਸਿਆਸਤ ਸਦੀਆਂ ਤੋਂ ਹੁੰਦੀ ਆ ਰਹੀ ਹੈ ਭਾਰਤ ਦੇ ਉੱਪਰ। ਧਰਮ ਦੇ ਨਾਮ 'ਤੇ ਲੋਕਾਂ ਨੂੰ ਵੱਖ-ਵੱਖ ਵਖਰੇਵਿਆਂ 'ਚ ਵੰਡਿਆ ਜਾਂਦਾ, ਇਹ ਤਾਂ ਸਿਆਸਤਦਾਨਾਂ ਦੀ ਸਿਆਸਤ ਰਹੀ ਹੈ। ਪਰ ਜਿਹੜੇ ਸਮਾਜ ਦੇ ਆਗੂ ਨੇ ਜਾਂ ਜਿਹੜੇ ਪੜ੍ਹੇ ਲਿਖੇ ਲੋਕ ਨੇ, ਸੁਹਿਰਦਤਾ ਵਾਲੇ ਲੋਕ ਨੇ, ਉਹਨਾਂ ਨੂੰ ਤਾਂ ਇਹ ਗੱਲ ਸਮਝਣੀ ਚਾਹੀਦੀ ਹੈ ਵੀ ਇਸ ਵਿਸ਼ੇ ਨੂੰ ਭੜਕਾਇਆ ਨਾ ਜਾਵੇ। ਅਗਰ ਜਾਂਚ ਦਾ ਵਿਸ਼ਾ, ਪਹਿਲਾਂ ਗੱਲ ਕੀਤੀ ਵੀ ਜਾਂਚ ਦੇ ਵਿਸ਼ੇ ਤੋਂ ਸਾਰਾ ਐਂਗਲ ਸਹੀ ਹੋਏਗਾ। ਅਗਰ ਤੁਹਾਨੂੰ ਲੱਗਦੀ ਇਸ ਤਰ੍ਹਾਂ ਦੀ ਕੋਈ ਰਾਜਨੀਤਿਕ ਗੱਲ, ਤਾਂ ਤੁਸੀਂ CBI ਦੀ ਜਾਂਚ ਲੈ ਲਓ, ਜੁਡੀਸ਼ੀਅਲ ਜਾਂਚ ਲੈ ਲਓ, ਉਸ ਜਾਂਚ ਦੇ ਤਹਿਤ ਸਾਰਾ ਕੁਝ ਸਾਹਮਣੇ ਆ ਜਾਏਗਾ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਏਗਾ ਉਹਨੂੰ। ਪਰ ਇਸ ਜਾਂਚ ਦੇ ਵਿਸ਼ੇ ਨੂੰ ਵਧਾਇਆ ਜਾਵੇ, ਨਿਰਪੱਖਤਾ ਨਾਲ ਬਾਬਾ ਸਾਹਿਬ ਦੀ ਸੋਚ 'ਤੇ ਪਹਿਰਾ ਦੇਣ ਦੀ ਲੋੜ ਹੈ।
ਵਕੀਲ ਸਾਹਿਬ, ਕਿਤੇ ਨਾ ਕਿਤੇ ਸੋਸ਼ਲ ਮੀਡੀਆ ਵੀ ਇਹਦਾ ਤਾਂ ਨੁਕਸਾਨਦਾਇਕ ਆ, ਕਿਉਂਕਿ ਅੱਜ ਸੋਸ਼ਲ ਮੀਡੀਆ ਦਾ ਦੌਰ ਆ ਤੇ ਜਿਹੜੀ ਮਿਸ ਇਨਫੋਰਮੇਸ਼ਨ ਸਾਨੂੰ ਮਿਲ ਰਹੀ ਹੈ ਖਾਸ ਤੌਰ ਦੇ ਉੱਤੇ, ਹੁਣ ਜਿਵੇਂ ਅੱਜ ਆਪਾਂ ਚਰਚਾ ਕਰ ਰਹੇ ਹਾਂ, ਆਪਾਂ ਲੋਕਾਂ ਨੂੰ ਸਹੀ ਰਾਈਟ ਇਨਫੋਰਮੇਸ਼ਨ ਦੇ ਰਹੇ ਹਾਂ ਕਿ ਕਾਰਵਾਈ ਸਹੀ ਹੋਈ ਆ, ਜਾਂਚ ਹੋਣੀ ਇਹਦੇ ਵਿੱਚ ਜ਼ਰੂਰੀ ਆ।
ਜੀ ਜੀ।
ਪਰ ਜਿਹੜਾ ਅੱਜ ਸੋਸ਼ਲ ਮੀਡੀਆ ਦਾ ਦੌਰ ਆ, ਬਹੁਤ ਸਾਰੀ ਮਿਸ ਇਨਫੋਰਮੇਸ਼ਨ, ਬਹੁਤ ਸਾਰੇ ਲੋਕ ਜਿਵੇਂ ਕਹਿੰਦੇ ਹਵਾ ਦੇ ਵਿੱਚ ਦਾਅਵੇ ਠੋਕਦੇ ਨੇ ਤੇ ਸਾਡੇ ਲੋਕ ਵੀ ਉਹਦੀ ਜਾਂਚ ਪੜਤਾਲ ਨਹੀਂ ਕਰਦੇ ਕਿ ਜੋ ਸੁਣ ਲਿਆ ਉਵੇਂ ਤੁਰ ਪਿਆ ਜੀ, ਅੰਮ੍ਰਿਤਸਰ ਬੰਦ ਹੋਇਆ ਅਸੀਂ ਵੀ ਕਰਦੇ ਹਾਂ, ਉਹ ਕਰਦੇ ਹਾਂ। ਇਹ ਵੀ ਨੁਕਸਾਨ ਹੋ ਰਿਹਾ ਸਾਨੂੰ।
ਬਹੁਤ ਵੱਡਾ ਨੁਕਸਾਨ ਹੋ ਰਿਹਾ ਜੀ। ਸੋਸ਼ਲ ਮੀਡੀਆ ਨੂੰ ਆਪਣੇ ਲੋਕ ਗਿਆਨ ਦਾ ਭੰਡਾਰ ਸਮਝਣ ਲੱਗ ਗਏ। ਇਸ ਮੋਬਾਈਲ 'ਤੇ ਜਿਹੜੀ ਖਬਰ ਚੱਲ ਰਹੀ ਹੈ ਜਾਂ ਸੋਸ਼ਲ ਮੀਡੀਆ 'ਤੇ ਕੋਈ ਵੀ ਦੇਖ ਰਹੇ ਨੇ, ਉਹ ਕਹਿੰਦੇ ਵਾਚਣ ਦੀ ਤਾਂ ਲੋੜ ਹੀ ਨਹੀਂ, ਸਮਝਣ ਦੀ ਤਾਂ ਲੋੜ ਹੀ ਨਹੀਂ।
ਹੂੰ
ਲੋਕਾਂ ਦੀ ਸੋਚਣ ਸਮਝਣ ਦੀ ਸ਼ਕਤੀ ਖਤਮ ਹੋ ਗਈ। ਜੋ ਸੋਸ਼ਲ ਮੀਡੀਆ 'ਤੇ ਦਿਖਾਇਆ ਜਾ ਰਿਹਾ ਉਹਨੂੰ ਗਿਆਨ ਸਮਝਦੇ ਨੇ ਵੀ ਇਹੀ ਸੱਚ ਹੈ। ਬਿਲਕੁਲ ਲੋਕਾਂ ਨੂੰ ਸੰਜਮ ਨਾਲ ਹਰ ਗੱਲ ਵਾਚਣੀ ਚਾਹੀਦੀ ਹੈ, ਲੋਕਾਂ ਨੂੰ ਠਹਿਰਾਵ ਨਾਲ। ਕਿ ਬਾਬਾ ਸਾਹਿਬ ਦਾ ਕਹਿਣਾ ਸੀ ਕਿ ਕਲਮ ਅਤੇ ਕਦਮ ਇਹ ਹਮੇਸ਼ਾ ਸੋਚ ਕੇ ਚੱਕੋ, ਇਹਦੇ ਨਾਲ ਬੜਾ ਵੱਡਾ ਨੁਕਸਾਨ ਹੋ ਸਕਦਾ ਅਤੇ ਉਹੀ ਅੱਜ ਹੋ ਰਿਹਾ। ਜੇ ਤੁਸੀਂ ਬਿਨਾਂ ਸੋਚੇ ਸਮਝੇ ਕਿਸੇ 'ਤੇ ਟਿੱਪਣੀਆਂ ਕਰੋਗੇ ਜਾਂ ਗੱਲ ਨੂੰ ਬੇਤੁਕੀ ਵਾਇਰਲ ਕਰੋਗੇ ਤਾਂ ਦੇਸ਼ ਦੇ ਵਿੱਚ ਅਤੇ ਸਮਾਜ ਦੇ ਵਿੱਚ ਵਖਰੇਵਾਂ ਤਾਂ ਪੈਦਾ ਹੋਣਾ ਹੀ ਹੈ।
ਹੂੰ
ਅੱਜ ਮੈਂ ਦੇਖ ਰਿਹਾ ਸੀ ਹੁਣੇ ਜਿੰਨੀਆਂ ਵੀ ਤੁਸੀਂ ਪ੍ਰੈਸ ਚੈਨਲ ਨੇ ਇਹ ਧਰਨੇ ਕਵਰ ਕਰ ਰਹੇ ਨੇ, ਟਰੈਫਿਕ 'ਚ ਹਜ਼ਾਰਾਂ ਲੋਕ ਖੜ੍ਹੇ ਨੇ, ਪਰ ਇਹ ਵਿਸ਼ਾ ਨਹੀਂ।
ਹੂੰ ਹੂੰ
ਤੁਸੀਂ ਪੰਜਾਬ ਦੇ ਲੋਕਾਂ ਨੂੰ ਨਾ ਹੈਰਾਨ ਕਰੋ। ਸਮਾਜ ਦੇ ਆਗੂਆਂ ਨੂੰ ਬੇਨਤੀ ਕਰਾਂਗਾ, ਤੁਸੀਂ ਜਿਹੜੇ ਸਿੱਖ ਨਾਲ ਵੀ ਜੁੜ ਕੇ ਦੇਖ ਰਹੇ ਹੋ, 40% ਸਿੱਖ ਰੰਗਰੇਟਾ ਗੁਰੂ ਕਾ ਬੇਟਾ ਨੇ, ਉਹ ਵੀ ਤਾਂ ਸਮਾਜ 'ਚ ਨੇ
ਹੂੰ ਬਿਲਕੁਲ, ਇਹਨੂੰ ਧਰਮ ਦਾ ਮੁੱਦਾ ਵੀ ਬਣਾਇਆ ਜਾ ਰਿਹਾ ਕਿ ਉਹ ਸਿੱਖ ਸੀਗਾ ਜੀ ਇਸ ਤਰੀਕੇ ਦੇ ਨਾਲ। ਹਾਲਾਂਕਿ ਹਾਲੇ ਤਾਂ ਇਹ ਪਤਾ ਲੱਗਿਆ ਕਹਿੰਦੇ ਉਹ ਸ਼ਡਿਊਲ ਕਾਸਟ ਦੇ ਨਾਲ ਸੰਬੰਧ ਰੱਖਦਾ ਸੀਗਾ, ਮਜ਼੍ਹਬੀ ਸਿੱਖ ਸ਼ਾਇਦ, ਜੇ ਮੈਂ ਗਲਤ ਨਹੀਂ ਹੈਗਾ ਤਾਂ ਸੀਗਾ।
ਜੀ।
ਪਰ ਮੈਨੂੰ ਲੱਗਦਾ ਕਿ ਸ਼ਾਇਦ ਜੇ ਕੋਈ ਜਨਰਲ ਕੈਟਾਗਰੀ ਦੇ ਵਿੱਚ ਹੁੰਦਾ, BC category 'ਚ ਹੁੰਦਾ ਤਾਂ ਇਹਨੂੰ ਕੁਛ ਕਿਤੇ ਦਾ ਕਿਤੇ ਲੈ ਕੇ ਜਾਣਾ ਸੀ ਇਹਨਾਂ ਨੇ।
ਉਸ ਇਹੀ ਗੱਲ ਹੈ ਵੀ ਹਰ ਮੁੱਦੇ 'ਤੇ ਸਮਝਣ ਅਤੇ ਸੋਚਣ ਦੀ ਸ਼ਕਤੀ ਖੋ ਚੁੱਕੇ ਨੇ ਪੰਜਾਬੀ।
ਹੂੰ
ਅਸੀਂ ਪੰਜਾਬੀ ਹਰ ਮੁੱਦੇ 'ਤੇ ਨਿਘਾਰ ਵੱਲ ਅਸੀਂ ਕਿਉਂ ਜਾ ਰਹੇ ਹਾਂ, ਕਿਉਂ ਨੌਜਵਾਨ ਦੇ ਵਿਦੇਸ਼ਾਂ ਵੱਲ ਨੂੰ ਜਾ ਰਿਹਾ? ਇਸੇ ਕਰਕੇ ਕਿ ਲੋਕ ਸੋਚ ਅਤੇ ਸਮਝ ਲੋਕਾਂ ਦੀ ਖਤਮ ਹੁੰਦੀ ਜਾ ਰਹੀ ਹੈ। ਸਾਨੂੰ ਹਰ ਪੱਖੋਂ ਆਪਣੇ ਹੱਕਾਂ ਹਕੂਕਾਂ 'ਤੇ ਪਹਿਰਾ ਜ਼ਰੂਰ ਦੇਣਾ ਚਾਹੀਦਾ, ਪਰ ਸੋਚ ਅਤੇ ਸਮਝ ਨਾਲ ਦੇਣਾ ਚਾਹੀਦਾ।
ਜੀ, ਬਹੁਤ ਸ਼ੁਕਰੀਆ ਵਕੀਲ ਸਾਹਿਬ, ਇਸ ਮੁੱਦੇ ਦੇ ਉੱਤੇ ਗੱਲਬਾਤ ਕੀਤੀ ਤੇ ਜਿਹੜੇ ਤਮਾਮ ਮੈਨੂੰ ਲੱਗਦਾ ਕਿ ਸਵਾਲਾਂ ਦੇ ਜਵਾਬ ਮਿਲ ਗਏ ਹੋਣਗੇ ਤੇ ਜਿਹੜੇ ਲੋਕ ਗੁੰਮਰਾਹ ਹੋਏ ਬੈਠੇ ਆ ਤਾਂ ਉਹਨਾਂ ਤੱਕ ਜੇ ਸਾਡਾ ਵੀਡੀਓ ਪਹੁੰਚ ਜੇ ਇਹ, ਤਾਂ ਮੈਨੂੰ ਲੱਗਦਾ ਸ਼ਾਇਦ ਉਹ ਵੀ ਗੁੰਮਰਾਹ ਦੀ ਸੂਚੀ ਦੇ ਵਿੱਚੋਂ ਬਾਹਰ ਆ ਜਾਣ ਤੇ ਇੱਕ ਸਹੀ ਫੈਸਲਾ ਲੈਣ। ਅੱਜ ਸਾਨੂੰ ਮਾਹੌਲ ਖਰਾਬ ਕਰਨ ਦੀ, ਸੜਕਾਂ ਬੰਦ ਕਰਨ ਦੀ ਲੋੜ ਨਹੀਂ, ਬਾਜ਼ਾਰ ਬੰਦ ਕਰਨ ਦੀ ਲੋੜ ਨਹੀਂ, ਉਹਦੇ ਨਾਲ ਨੁਕਸਾਨ ਸਾਡਾ ਹੀ ਹੋਣਾ, ਸਾਡੀ ਹੀ ਇਕਨੋਮੀ ਡਿੱਗਣੀ ਆ, ਸਾਡੀ ਹੀ GDP ਨੂੰ ਫਰਕ ਪੈਣਾਗਾ। ਤੇ ਸਗੋਂ ਅਸੀਂ ਜਾਂਚ ਦੀ ਮੰਗ ਕਰੀਏ, ਇਸ ਮਸਲੇ ਦੇ ਅੰਦਰ ਡੂੰਘਾਈ ਦੇ ਨਾਲ ਜਾਂਚ ਹੋਵੇ। ਮੈਂ ਕੱਲ੍ਹ ਵੀ ਆਪਣੇ ਪ੍ਰੋਗਰਾਮ 'ਚ ਕਿਹਾ ਸੀ ਕਿ ਇਹ ਕੌਣ ਸ਼ਖਸ ਆ, ਇਹਦੇ ਪਿੱਛੇ ਦਾ ਮਾਸਟਰਮਾਈਂਡ ਕੌਣ ਆ, ਕਿੱਥੋਂ ਆਇਆ, ਕਿਸ ਨੇ ਕਰਵਾਇਆ, ਕਿਸ ਨੇ ਗੁੰਮਰਾਹ ਕੀਤਾ, ਇਹ ਸਾਰੇ ਜਾਂਚ ਦੇ ਵਿਸ਼ੇ ਆ, ਜਾਂਚ ਹੋਣੀ ਚਾਹੀਦੀ ਆ ਤੇ ਇਸ ਮਾਮਲੇ ਦਾ ਤਹਿ ਤੱਕ ਜਾਣਾ ਚਾਹੀਦਾ। ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਨੂੰ ਸਾਡੀ ਇਹੀ ਗੁਜ਼ਾਰਿਸ਼ ਆ। ਮੈਨੂੰ Rajdeep Singh Bhullar ਨੂੰ ਦਿਓ ਇਜਾਜ਼ਤ, ਧੰਨਵਾਦ।